ਓੰਕਾਰ, ਹਰ ਏਕ ਸਿਮਰ ਏਕ ਸਿਮਰ। ਉਹੀ ਸਤਿਗੁਰਾਂ ਦੀ ਸਾਧ ਸੰਗਤ ਹੈ ਜੋ ਆਪਾਂ ਆਪਣੇ ਜੀਵਨ ਨੂੰ ਸਫਲਾ ਬਣਾਉਣ ਵਾਸਤੇ ਕਰ ਰਹੇ ਹਾਂ। ਸੋ ਵੱਡੇ ਭਾਗਾਂ ਵਾਲੇ ਹਾਂ। ਸਾਹਿਬ ਜੀ ਫਰਮਾਨ ਕਰਦੇ ਹਨ ਪੰਚਮ ਪਾਤਸ਼ਾਹ, ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਕਿ ਜੋ ਜਨਮਾਂ ਜਨਮਾਂ ਦੇ ਜੋ ਆਪਾਂ ਨੂੰ ਦੁੱਖ ਲੱਗ ਜਾਂਦੇ ਹਨ ਅਤੇ ਮਨ ਆਪਣਾ ਫਿੱਕਾ ਪੈ ਜਾਂਦਾ ਹੈ, ਮਨ ਦੇ ਵਿੱਚ ਟਿਕਾ ਨਹੀਂ ਰਹਿੰਦਾ, ਉਹ ਸਤਿਗੁਰਾਂ ਦੇ ਕੇਵਲ ਇੱਕ ਦਰਸ਼ਨ ਮਾਤਰ ਨਾਲ ਹੀ ਮਨ ਨੂੰ ਟਿਕਾ ਆ ਜਾਂਦਾ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹੋ ਨਾਮ ਕਰ ਆਪਣੇ ਚੇਰੇ। ਕਿ ਆਪਣੇ ਨਾਮ ਦੀ ਮੈਨੂੰ ਬਖਸ਼ਿਸ਼ ਕਰ ਦੋ, ਕੀ ਕਰਕੇ? ਆਪਣਾ ਚੇਲਾ ਬਣਾ ਕੇ। ਹਉ ਸੇਵਕ ਤੂੰ ਸਾਹਿਬ ਮੇਰਾ। ਤੇ ਉਹਦਾ ਸੇਵਕ ਬਣ ਕੇ, ਉਹਦਾ ਜਨ ਬਣ ਕੇ ਨਾ ਆਪਾਂ ਸਤਿਗੁਰਾਂ ਤੋਂ ਕੁਝ ਵੀ ਪ੍ਰਾਪਤ ਕਰ ਸਕਦੇ ਹਾਂ। ਜਾਨੀ ਜਾਨ ਪਰਮਾਤਮਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਹਨ, ਸਾਹਿਬੇ ਕਮਾਲ। ਜਿਸ ਤਰ੍ਹਾਂ ਸੇਵਕ ਪਰਿਵਾਰ ਨੇ ਖਾਲਸਾ ਸੁੱਚਾ ਸਿੰਘ ਜੀ ਨੇ ਬੇਨਤੀ ਕੀਤੀ ਨਾ ਸਤਿਗੁਰਾਂ ਅੱਗੇ, ਜਿਵੇਂ ਕਿ ਥੋੜ੍ਹਾ ਜਿਹਾ ਸਰੀਰ ਨੂੰ ਦੁੱਖ ਆ ਗਿਆ, ਰਿਪੋਰਟ ਹੋਣੀ ਸੀ, ਤੇ ਜਿਸ ਵੇਲੇ ਫਿਰ ਦੁੱਖ ਆਉਂਦਾ ਹੈ ਤੇ ਆਪਾਂ ਆਪਣੇ ਇਸ਼ਟ ਵੱਲ, ਆਪਣੇ ਗੁਰੂ ਵੱਲ ਮੁਖ ਕਰਦੇ ਹਾਂ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜਨ ਦੀ ਅਰਦਾਸ ਕਦੇ ਅਜਾਈ ਕਦੇ ਬਿਰਥੀ ਨਹੀਂ ਜਾਂਦੀ। ਇਸੇ ਤਰ੍ਹਾਂ ਖਾਲਸਾ ਸੁੱਚਾ ਸਿੰਘ ਨੇ ਬੇਨਤੀ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ, ਤੇ ਸਤਿਗੁਰਾਂ ਜੀ ਰਹਿਮਤ ਦੇ ਘਰ ਵਿੱਚ ਆਏ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਜੇ ਜਿਸ ਦੇ ਸਿਰ ਦੇ ਉੱਪਰ ਉਹ ਆਪ ਸੁਆਮੀ ਹੋ ਜਾਂਦਾ ਹੈ ਨਾ, ਆਪ ਕਿਰਪਾ ਕਰ ਦਿੰਦਾ ਹੈ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਉਹ ਫਿਰ ਔਖੀ ਘੜੀ ਵੇਖਣ ਨਹੀਂ ਦਿੰਦਾ। ਤੇ ਸੇਵਕ ਦੀ ਅਰਦਾਸ ਬੇਨਤੀ ਆਪਣੇ ਦਰ ਤੇ ਪ੍ਰਵਾਨ ਕੀਤੀ ਤੇ ਸੇਵਕ ਨੂੰ ਦੇਹ ਅਰੋਗਤਾ ਦੇ ਦਾਨ ਬਖਸ਼। ਜੋ ਡਾਕਟਰਾਂ ਦੀ ਰਿਪੋਰਟ ਹੈ ਨਾ, ਉਹ ਸਤਿਗੁਰੂ ਦੀ ਕਿਰਪਾ ਸਦਕਾ ਬਿਲਕੁਲ ਸਹੀ ਆਈ ਹੈ। ਤੇ ਸੇਵਕਾਂ ਨੇ ਸਤਿਗੁਰਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਤਿਗੁਰਾਂ ਦੇ ਮੁਬਾਰਕ ਚਰਨ ਪਰਸੇ ਹਨ, ਕੋਟਾਨ ਕੋਟ ਸ਼ੁਕਰਾਨਾ ਕੀਤਾ ਹੈ। ਤੇ ਆਪਾਂ ਵੀ ਇਸੇ ਤਰ੍ਹਾਂ ਹੀ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰੀਏ, ਸਭ ਰੋਗ ਮਿਟਾਵੈ ਨਵਾਂ ਨਰੋਆ, ਨਾਨਕ ਰੱਖਾ ਆਪੇ ਹੋਆ। ਕਿ ਆਪਾਂ ਵੀ ਬੇਨਤੀ ਕਰੀਏ, ਸਤਿਗੁਰੂ ਜੀ ਸਾਡੀ ਅਰਦਾਸ ਬੇਨਤੀ ਵੀ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰ ਲੈ ਕਿ ਜੋ ਇਹ ਸਰੀਰਕ ਦੁੱਖ ਹਨ, ਅਣਜਾਣ ਬੱਚੇ ਹਾਂ, ਜੇ ਕੋਈ ਦੁੱਖ ਸੁੱਖ ਆਉਂਦਾ ਹੈ ਤੇ ਐਸੀ ਰਹਿਮਤ, ਐਸੀ ਕਿਰਪਾ ਕਰ, ਐਸਾ ਬਲ ਬੁੱਧੀ ਬਖਸ਼ਿਸ਼ ਕਰ ਕਿ ਤੇਰੇ ਦਿੱਤੇ ਹੋਏ ਦੁੱਖਾਂ ਨੂੰ ਵੀ ਅਸੀਂ ਹੱਸ ਕੇ ਹਸਾਰ ਲਈਏ। ਸਭ ਰੋਗ ਮਿਟਾਵੈ ਨਵਾਂ ਨਰੋਆ, ਨਾਨਕ ਰੱਖਾ ਆਪੇ ਹੋਆ। ਸਾਹਿਬ ਜੀ ਕਹਿ ਰਹੇ ਹਨ, ਨਾਮ ਜਪਤ ਦੁਖ।